ਮੇਰਾ ਪੰਤੇਮੀ ਦਫਾਦ ਦੀ ਰੋਲਾ ਦਸੋ ਕੀ ਹੈ ਤੇ ਇਹਦਾ ਮਤਲਬ ਹੈ ਥੋੜੇ ਵਿੱਚ ਅਬਰ ਸਾਹ ਦੇਈ ਜਾਂਦੇ ਅਸੀਂ ਪਹਹਾਰੀਆਂ ਵੀ ਤੁਹਾਡੇ ਬਕਰ ਮੁੱਚੀ ਦੀ ਹੈ ਬਾਰ-ਬਾਰ ਇਹ ਧਰ ਨਹੀਂ ਗਾ ਗਲਤ ਆ ਜਿਲੰਦਰ ਨਗਰ ਨਿਗਮ ਦੀ ਸਫਾਈ ਮਜ਼ਦੂਰੀ ਯੂਨੀਅਨ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਕਈ ਵਾਰ ਨਗਰ ਨਿਗਮ ਦੇ ਮੇਅਰ ਕਮਿਸ਼ਨਰ ਨਾਲ ਨੂੰ ਮਿਲਦੇ ਨੇ ਲੇਕਿਨ ਕਦੇ ਵੀ ਮੰਗਾਂ ਨੂੰ ਨਹੀਂ ਮੰਨਿਆ ਜਾਂਦਾ ਮੋਡਲ ਟਾਊਨ ਸਥਿਤ ਵੇਅਰ ਹਾਊਸ ਦੇ ਵਿੱਚ ਮੀਟਿੰਗ ਰੱਖੀ ਜਾਂਦੀ ਹੈ ਲੇਕਿਨ ਜਦ ਤੱਕ ਆ ਸਫਾਈ ਕਰਮਚਾਰੀ ਨੇ ਜਿਹੜੇ ਸਫਾਈ ਯੂਨੀਅਨ ਦੇ ਸਾਰੇ ਮੈਂਬਰ ਪਹੁੰਚੇ ਤਾਂ ਉਹਨਾਂ ਲਈ ਬੈਠਣ ਦਾ ਕੋਈ ਵੀ ਪ੍ਰਬੰਧ ਨਹੀਂ ਸੀ ਜਿਸ ਦੇ ਚਲਦੇ ਯੂਨੀਅਨ ਨੇ ਮੀਟਿੰਗ ਦਾ ਬਾਈਕਾਟ ਕਰ ਦਿੱਤਾ ਇਸ ਤੋਂ ਬਾਅਦ ਉਹਨਾਂ ਨੇ ਸਿੱਧੇ ਤੌਰ ਤੇ ਕਹਿ ਦਿੱਤਾ ਕਿ ਉਹ ਹੜਤਾਲ ਤੇ ਚਲੇ ਜਾਣਗੇ ਜਾਣਕਾਰੀ ਦਿੰਦੇ ਹੋਏ ਸਫਾਈ ਮਜ਼ਦੂਰ ਯੂਨੀਅਨ ਹੈ ਦੇ ਜਿਹੜੇ ਅਧਿਕਾਰੀਆਂ ਨੇ ਦੱਸਿਆ ਕਿ ਮੇਅਰ ਹਾਊਸ ਦੇ ਵਿੱਚ ਮੀਟਿੰਗ ਰੱਖੀ ਗਈ ਹੈ ਲੇਕਿਨ ਇਹ ਉਥੋਂ ਯੂਨੀਅਨ ਦੇ ਅਧਿਕਾਰੀਆਂ ਨੂੰ ਬੁਲਾ ਕੇ ਉਹਨਾਂ ਲਈ ਨਾ ਤਾਂ ਬੈਠਣ ਦਾ ਪ੍ਰਬੰਧ ਹੈ ਨਾ ਹੀ ਪਾਣੀ ਦਾ ਪ੍ਰਬੰਧ ਹੈ ਜਿਹੜਾ ਕੀਤਾ ਗਿਆ ਬਿਊਰੋ ਰਿਪੋਰਟ ਲੁਧਿਆਣਾ ਲਾਈ ਇਸ ਤਰ੍ਹਾਂ ਦਾ ਮੁਲਾਜ਼ਮ ਤੇ ਕੋਈ ਡਿਸਕਸ ਨਹੀਂ ਹੈਗਾ ਠੀਕ ਹੈ ਅਸੀਂ ਕਹਿੰਦੇ ਆ ਕਿ ਸਾਰੇ ਸ਼ਹਿਰ ਦੇ ਸਾਰੇ ਮੁਲਾਜ਼ਮ ਆਪਣੀ ਡਿਊਟੀ ਨਿਭਾਉਂਦੇ ਨੇ ਤਾਂ ਹੀ ਆਪਾਂ ਨਗਰ ਨਿਗਮ ਚਲਾ ਪਾ ਰਹੇ ਹਾਂ ਜੇ ਜੇ ਸਾਰੀ ਟੀਮ ਕੰਮ ਨਾ ਕਰਦੀ ਹੋਵੇ ਤਾਂ ਨਗਰ ਨਿਗਮ ਬੰਦ ਹੀ ਹੋ ਜਾਏਗਾ ਠੀਕ ਹੈ ਇਹ ਤਾਂ ਅਸੀਂ ਸਾਰੇ ਮੰਨਦੇ ਆ ਠੀਕ ਹੈ ਅਸੀਂ ਸਿਰਫ ਇਹਨਾਂ ਚਾਹੁੰਦੇ ਹਾਂ ਕਿ ਸਰਕਾਰ ਦੀ ਸੰਕਲਪੀ ਹੈ ਕਿ ਸਫਾਈ ਨੂੰ ਪੂਰਾ ਦਾ ਜ਼ਿਆਦਾ ਇੰਪੋਰਟੈਂਸ ਦਿਓ ਅਤੇ ਸ਼ਹਿਰ ਨੂੰ ਸਾਫ਼ ਸੁਥਰਾ ਬਣਾ ਕੇ ਰੱਖੋ ਜੋ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਹੈਗਾ ਕਿ ਆਪਣੇ ਇੱਥੇ ਅੱਪਾ ਡੀਪੀ ਕਈ ਵਾਰ ਆਪਾਂ ਜਿਹੜੀ ਮਿੱਥੀ ਹੋਈ ਜੀਪੀ ਹੈ ਨਹੀਂ ਲੋ ਡਿਊਟੀ ਲੱਗਦੀ ਆ ਉਹਦੇ ਹਿਸਾਬ ਨਾਲ ਕੰਮ ਨਹੀਂ ਹੋ ਰਿਹਾ ਇਹ ਸਾਰੇ ਆਪਾਂ ਇਸ ਚੀਜ਼ ਨੂੰ ਮੰਨਦੇ ਆ ਠੀਕ ਹੈ ਇਹਦੇ 'ਚ ਤਾਂ ਕੋਈ ਡਿਨਾਇਲ ਨਹੀਂ ਹੈਗਾ ਕਿ ਅ ਮਿੱਥੇ ਸਮੇਂ ਦੇ ਵਿੱਚ ਇਵਨਿੰਗ ਦੇ ਵਿੱਚ ਕੰਮ ਨਹੀਂ ਹੋ ਰਿਹਾ ਕੁਝ ਸਰਕਾਰ ਦੀ ਇਨਸਟਰਕਸ਼ਨ ਬੜੀ ਬੜੀ ਕਲੀਅਰ ਹੈਗੀ ਹੈ ਠੀਕ ਹੈ ਹੁਣ ਜੇ ਤੁਸੀਂ ਕਹੋਗੇ ਕਿ ਅਸੀਂ ਚੈਕਿੰਗ ਕਰਨੀ ਹੈ ਠੀਕ ਹੈ ਅਸੀਂ ਚੈਕਿੰਗ ਕਰਾਂਗੇ ਮੇਰੇ ਕੋਲ ਦੇਖੋ ਮੈਂ ਤਾਂ ਕਮਿਸ਼ਨਰ ਆ ਬਿਲਕੁਲ ਐਡੀਸ਼ਨਲ ਕਮਿਸ਼ਨਰ ਹੈ ਜੇ ਸਾਰੀ ਡਿਊਟੀ ਐਸੀ ਮੈਂ ਤਾਂ ਫਿਰ ਕੱਲ ਇੱਕ ਕਾਟਰ ਕਰਦਾਗਾ ਚੈਕਿੰਗ ਕਰਨ ਲਈ ਪਰ ਇਹਦੀ ਬਾਇਓਮੈਟ੍ਰਿਕ ਲਾਓ ਮੈਂ ਤਾਂ ਸ਼ਾਮ ਨੂੰ ਬਾਇਓਮੈਟ੍ਰਿਕ ਰਿਪੋਰਟ ਮੰਗਾਨੀ ਹੈ ਠੀਕ ਹੈ ਹੁਣ ਮੈਂ ਤਾਂ ਜਾ ਕੇ 1.5 2000 ਸਫਾਈ ਸੇਵਕ ਜਾ ਕੇ ਚੈੱਕ ਨਹੀਂ ਕਰ ਸਕਦਾ ਠੀਕ ਹੈ ਠੀਕ ਹੈ ਮੈਂ ਤਾਂ ਕਹੂੰਗਾ ਬਾਇਓਮੈਟ੍ਰਿਕ ਲਾਓ ਮੈਨੂੰ ਸ਼ਾਮ ਨੂੰ ਬਾਇਓਮੈਟ੍ਰਿਕ ਰਿਪੋਰਟ ਦਿਓ ਫਿਰ ਤੁਸੀਂ ਇਹ ਕਹਿਣਾ ਕਿ ਬਾਇਓਮੈਟ੍ਰਿਕ ਕਿਉਂ ਲਵਾਤੀ ਮੈਂ ਤੁਸੀਂ ਇਹ ਤੁਸੀਂ ਮੇਰੀ ਡਿਊਟੀ ਲਾਨੇ ਮੈਂ ਬਾਇਓਮੈਟ੍ਰਿਕ ਦੇ ਆਰਡਰ ਕਰ ਦਿੰਦਾ ਤੁਸੀਂ ਪਰਮਿਸ਼ਨ ਚੈੱਕ ਕਰੂੰਗਾ ਬਾਇਓਮੈਟ੍ਰਿਕ ਹਾਂ ਸਰ ਜੀ ਮਨਕਪੁਰ ਇਤਹਾਜ ਲਈ ਮੇਰਾ ਹੌਸਾ ਆਇਓ ਇਹ ਮੇ ਦੀ ਉਹਦੇ ਲਈ ਮੀਟਿੰਗ ਹੈ ਸੀ ਮੈਂ ਐਮਸੀ ਜੀ ਉੱਤਰ ਰੱਖੇਗੀ ਇੱਥੇ ਭਾਰ ਬਲਾ ਕੀ ਹੈ ਮੈਟਰ ਤੁਸੀਂ ਆਪ ਸਾਰੇ মিডিਆ ਨੇ ਦੇਖਿਆ ਆ ਵੀ ਇੱਥੇ ਸਾਰੇ মিডিਆ ਨੇ ਦੇਖਿਆ ਕਿ ਮੀਟਿੰਗ ਦਾ ਇੰਤਜ਼ਾਮ ਕੀ ਹੈ ਮੀਟਿੰਗ ਦਾ ਕੀ ਇੰਤਜ਼ਾਮ ਹੈ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਸਾਨੂੰ ਬੁਲਾ ਕੇ ਇਹਨਾਂ ਨੇ ਕਿਹਾ 100 ਕੁਰਸੀ ਲਈ ਸਰੀ ਹੈਗੀ ਤੇ 10-10 ਕਰੋੜ ਦੇ ਜਿਹੜੇ ਕਪੜੇ ਹੁੰਦੇ ਪਏ ਉਹ ਉਧਰ ਧਿਆਨ ਨਹੀਂ ਕੋਈ ਕਰ ਰਿਹਾ ਕੀ ਮੰਗ ਕੀ ਰੱਖੀ ਤੁਸੀਂ ਮੇਨ ਨਾਲ ਕੋ ਮੰਗ ਸਾਡੀ ਜਿਹੜੀ ਦਿਨ ਤਿਹਾਰਾਂ ਦੇ ਦਿਨਾਂ ਤੇ ਜਿਹੜੇ ਛੁੱਟੀਆਂ ਦੇ ਦਿਨਾਂ ਤੇ ਅਸੀਂ ਕੰਮ ਕਰਦੇ ਆ ਅਸੀਂ ਉਹਦੇ ਐਵੇਂ ਪੈਸੇ ਮੰਗਦੇ ਆ ਅੰਮ੍ਰਿਤਸਰ ਦੀ ਤਰਜ਼ ਤੇ ਉਹਦੇ ਐਵੇਂ ਅਸੀਂ ਪੈਸੇ ਮੰਗਦੇ ਆ ਤੇ ਅਸੀਂ ਜਾਂ ਠੇਕੇਦਾਰੀ ਜਾਂ ਸੀਐਲਸੀ ਕਿਸੇ ਰਾਹੀ ਜੋਗ ਪ੍ਰਣਾਲੀ ਰਾਹੀਂ ਅਸੀਂ ਭਰਤੀ ਨਹੀਂ ਹੁੰਦੇ ਨਹੀਂ ਅਜੀ ਪੱਕੀ ਭਰਤੀ ਤੇ ਅਸੀਂ ਪੱਕੀ ਭਰਤੀ ਤੇ ਇੱਕ ਝੋਟਾ ਅਸੀਂ ਠੇਕੇਦਾਰ ਨਹੀਂ ਰਾਹੀ ਕੋਈ ਵੀ ਭਰਤੀ ਨਹੀਂ ਹੋਣ ਦੇਣੀ ਇਹ ਕਿਸ ਨੂੰ ਕਿਸ ਤਰ੍ਹਾਂ ਦੇ ਦਿਓ ਕਿ ਜਿਹੜਾ ਤੁਸੀਂ ਮੰਗ ਪੱਤਰ ਲੈ ਕੇ ਆਏ ਸੀ ਮੰਗ ਪੱਤਰ ਉਹਨਾਂ ਨੇ ਫੜ ਲਿਆ ਪਰ ਉਹਨਾਂ ਨੇ ਰੀਡ ਨਹੀਂ ਕੀਤਾ ਕਿ ਤਾਂ ਮੰਗਾ ਕਿੱਦਾਂ ਪੂਰੇ ਕਰਨਗੇ ਮੰਗ ਪੱਤਰ ਦਾ 15 ਦਿਨ ਹੋ ਗਿਆ ਦਿੱਤਾ ਹੋਇਆ ਅੱਜ ਵੀ ਉਹਨਾਂ ਨੇ ਰੀਡ ਨਹੀਂ ਕੀਤਾ ਕਿ ਕਿੱਦਾਂ ਪੂਰੀਆਂ ਕਰਨਗੇ ਨਾ ਕਰੇ ਨਾ ਅਸੀਂ ਬਹਿ ਗਏ ਤਰੀਆਂ ਪਿਛਾ ਕੇ ਵੀਰਵਾਰ ਤੋਂ ਕਾਰਪੋਰੇਸ਼ਨ ਦਫਤਰ ਉਹਨਾਂ ਦਾ ਕੀ ਕਹਿਣਾ ਤੁਹਾਡਾ ਕੋਈ ਵੀ ਨਹੀਂ ਤੁਸੀਂ ਅੰਦਰ ਹੀ ਸਿਗੇ ਆ ਕੋਈ ਵੀ ਨਹੀਂ ਗੋਲਮੋਲ ਗੱਲਾਂ ਇੰਨੀਆਂ ਕਰੀ ਜਾਂਦਾ ਠੀਕ ਹੈ ਨਾ ਨਹੀਂ ਉਹਨਾਂ ਨੂੰ ਕਿਹਾ ਗਿਆ ਕਿ ਅੱਜ ਸ਼ਾਮ ਨੂੰ 4 ਵਜੇ ਮੀਟਿੰਗ ਰੱਖੀ ਜਾਊਗੀ ਕਾਰਪੋਰੇਸ਼ਨ ਦੇਖੋ ਸਾਡਾ ਵੀਰਵਾ ਤੈ ਹੈ ਹੜਤਾਲ ਇੱਕ ਕੱਲ ਦਾ ਦੇਣ ਹੈਗਾ ਅੱਜ ਦਾ ਦੇਣ ਹੈਗਾ ਮੀਟਿੰਗ ਰੱਖਣੀ ਉਹ ਰੱਖ ਲੈਣ ਪਰ ਐਡਾ ਦੀ ਜੇ ਮੀਟਿੰਗ ਰੱਖੀ ਤਾਂ ਅਸੀਂ ਨਹੀਂ ਆਉਣਾ ਠੀਕ ਹੈ ਨਾ ਅੱਜ ਵੀ ਕੋਈ ਬੰਦਾ ਹੀ ਹੈ ਅੱਜ ਵੀ ਕੋਈ ਜਾਨਵਰ ਫਿਰੋ ਹੈ ਇਹ ਚਾਰ ਜਿਹਨੇ ਬੈਠੇ ਰਹਿਣ ਤਾਂ ਇਹ ਖੜੇ ਰਹਿਣ ਅੱਜ ਵੀ ਚਾਰਵੇਂ ਕੋਈ ਸੱਟਾ ਨਾ ਨਿਕਲਿਆ ਅਗਲੀ ਬੰਨੇ ਸੀ ਸਾਡਾ ਵੀਰਵਾਲ ਨੂੰ ਤੈਆ ਕੋਈ ਸੱਟਾ ਨਾ ਨਿਕਲਿਆ ਤਾਂ ਉਹ ਤੁਹਾਡੇ ਆਪਣੀਆਂ ਮੰਗਾ ਨੂੰ ਲਾ ਕੇ ਕਰ ਪੇਸ਼ੰਦੀ ਨੇ ਕੀ ਮਾਮਲਾ ਦੱਸੋ ਯਾਰ ਮੈਂ ਪਬਲਿਕ ਬਾਰ ਅਗਨੀ ਉਤਰੀ ਜੇ ਮੈਂ ਸਰਕਾਰੀ ਕਰਮਚਾਰੀ ਕਾਮਰ ਕਮੇਟੀ ਨਗਰ ਤੁਹਾਡੇ ਸਾਰੇ ਲੋਨ ਚ ਨੇ ਆਣਾ ਚੰਦਾ ਸਾਡੀ ਪੰਜਾਬ ਸਪਾਈ ਮਜ਼ਦੂਰ ਫੈਡਰੇਸ਼ਨ ਵੱਲੋਂ ਇਹਨਾਂ ਨੂੰ ਇੱਕ ਮੰਗ ਪੱਤਰ ਦਿੱਤਾ ਗਿਆ ਸੀ ਜੇਤੇ ਆਪਾਂ ਪਿਛਲੇ ਸ਼ੁੱਕਰਵਾਰ ਰਗਤ ਕਰਨਾ ਸੀ ਔਰ ਸਾਰੇ ਜ਼ਿਲ੍ਹੇ-ਜ਼ਿਲ੍ਹੇ ਵਿੱਚ ਹੜਤਾਲ ਹੋ ਜਾਣੀ ਸੀ ਉਧਰੋਂ ਸਰਜੀਕਲ ਸਟ੍ਰਾਈਕ ਹੋਣ ਕਰਕੇ ਜਾਂ ਆਪਣੇ ਦੇਸ਼ ਦਾ ਜਿਹੜਾ ਐਸੋਲੇ ਪਾਕਿਸਤਾਨ ਨਾਲ ਪੰਗਾ ਪਿਆ ਸੀ ਉਹਦੇ ਕਰਕੇ ਅਸੀਂ ਸਾਰਿਆਂ ਨੇ ਸੋਚ ਵਿਚਾਰ ਕੀਤੀ ਵੀ ਨਹੀਂ ਭਈ ਇਹਨਾਂ ਨੂੰ 2-4 ਦਿਨ ਦਾ ਹੋਰ ਟਾਈਮ ਦਿੱਤਾ ਜਾਵੇ ਅਸੀਂ ਇਹਨਾਂ ਨੂੰ 2-4 ਦਿਨ ਦਾ ਹੋਰ ਟਾਈਮ ਦਿੱਤਾ ਵੀਰਵਾਰ ਤੱਕ ਕਰਾਜੇਨ ਨੇ ਸਾਨੂੰ ਮੀਟਿੰਗ ਬੁਲਾਈ ਸੀ ਮੀਟਿੰਗ ਬੁਲਾਉਣ ਲੱਗੇ ਪਹਿਲਾਂ ਮੈਨੇਜਰ ਮੈਨੇਜਮੈਂਟ ਕੋਲ ਸੋਚਣਾ ਚਾਹੀਦਾ ਵੀ ਇੰਨੇ ਆਪਾਂ ਬੰਦੇ ਵਕ-ਵਕ ਬੁਲਾਏ ਆ ਉਹਨਾਂ ਨੂੰ ਬੈਠਣ ਲਈ ਕੁਰਸੀਆਂ ਦਾ ਇੰਤਜ਼ਾਮ ਪੀਣ ਲਈ ਪਾਣੀ ਦਾ ਇੰਤਜ਼ਾਮ ਸਾਰਾ ਇੰਤਜ਼ਾਮ ਹੋਣਾ ਚਾਹੀਦਾ ਇਹਨਾਂ ਨੇ ਕੱਖ ਨਹੀਂ ਕੀਤਾ ਮੀਟਿੰਗ ਇਸ ਕਰਕੇ ਬੜਾਈ ਗਈ ਵੀ ਸਿਰਫ ਇਹਨਾਂ ਬੰਦਿਆਂ ਨੂੰ ਚਿੱਤਰਾ ਕਰਨੀਆਂ ਗਰੀਬਾਂ ਨੂੰ ਚਿੱਤ ਸਾਨੂੰ ਬੁਲਾ ਕੇ ਕੋਈ ਨਾ ਤੇ ਸਨਮਾਨ ਦਿੱਤਾ ਔਰ ਨਾ ਹੀ ਇਹਨਾਂ ਨੇ ਸਾਡੀ ਮੀਟਿੰਗ ਦੇ ਪ੍ਰਤੀ ਚੰਗਿਤਰਾ ਜਿਹੜਾ ਦ੍ਰਿੜਤਾ ਦਿਖਾਈ ਸਾਡੀ ਮੰਗ ਸੀ ਪਹਿਲੀ ਪਹਿਲੀ ਮੰਗ ਤਹੀ ਇਦਾਂ ਅੜ ਗਿਆ ਸਾਡੀ ਮੰਗ ਸੀ ਕਿ ਜਿੱਦਾਂ ਅੰਮ੍ਰਿਤਸਰ ਦੇ ਵਿੱਚ ਸਾਡੇ ਸਾਰੇ ਮੁਲਾਜ਼ਮਾਂ ਨੂੰ ਵਜਿਤੇ ਤਾਦੂ ਔਰ ਸਾਥੀਆਂ ਨੂੰ ਜਿਹੜੇ ਕੇਰਮਿਤਰਾ ਦਿੱਤੀ ਜਾਂਦੀ ਹੈ ਜਦੋਂ ਮਤਲਬ ਇਹ ਆਪਣੀ ਦਿਨ ਤਿਹਾਰੀਆਂ ਜਿਹੜੀ ਛੁੱਟੀਆਂ ਹੁੰਦੀਆਂ ਉਹ ਚਾਹੀ ਸਾਰੇ ਵਰਕ ਕਰਦੇ ਆ ਔਰ ਚਾਹਮ ਨੂੰ ਵੀ ਜਿਹੜੇ ਬੁਲਾ ਲੇ ਜਾਂਦਾ ਹੁੰਦਾ ਕੁਝ ਹੁੰਦਾ ਲੈ ਬਈ ਇੱਕ ਇੱਕ ਬਿਲੀਦਾਂ ਬੋਰਸ ਦੇ ਤੌਰ ਤੇ ਚਲੋ ਮਿਲ ਗਈ ਸਰਕਾਰ ਤੇ ਇੱਕ ਮਿਲ ਗਈ ਉਹ ਅੰਮ੍ਰਿਤਸਰ ਮਿਲ ਰਹੀ ਆ ਅਸੀਂ ਕਿਸਾ ਨੂੰ ਕੁਝ ਦੇ ਦਿਓ ਪਹਿਲਾਂ ਇਹਨਾਂ ਨਾਲ ਗੱਲ ਹੋ ਚੁੱਕੀ ਸੀ ਅਸੀਂ ਹੌਸਪਾਹਾਂਗੇ ਤੇ ਇਹਨਾਂ ਨੂੰ ਤੁਹਾਨੂੰ ਵਿਸ਼ਵਾਸ ਦਿਤਾ ਸੀ ਥੋੜਾ ਜਿਹਾ ਹੁਣ ਵੀ ਵਿਸ਼ਵਾਸ ਦਿੰਦੇ ਆ ਤੁਹਾਡੀ ਮੰਗ ਜਾਇਜ਼ ਆ ਤੁਹਾਡੀ ਮੰਗ ਜਾਇਜ਼ ਆ ਮੈਂ ਕਹਿੰਦਾ ਜੇ ਜਾਇਜ਼ ਆ ਤੁਸੀਂ ਮੰਨਦੇ ਹੋ ਜਾਇਜ਼ ਆ ਫੇ ਪ੍ਰਬੰਧ ਕਰੋ ਪ੍ਰਬੰਧ ਕਰਕੇ ਲਿਖ ਦਿਓ ਬੇਦੀ ਅਦਿਆਗੀ ਜੜੀ ਆ ਉਹਦੀ ਮੀਟਿੰਗ ਤੋਂ ਬਾਅਦ ਦਿੱਤੀ ਜਾਊਗੀ ਕੋਈ ਹੌਸੇ ਸਾਡਾ ਸੁਪਰੀਮ ਆ ਅੱਛਾ ਜੀ ਅਸੀਂ ਫੇਰ ਗੱਲ ਕਰਾਂਗੇ ਫੇਰ ਕੀ ਗੱਲ ਕਰਾਂਗੇ ਜਦ ਸਾਰੀ ਦੁਨੀਆ ਖੜੀ ਆ ਸਾਰੇ ਹੁਣ ਮੀਟਿੰਗ 'ਚ ਕੋਈ ਹੱਲ ਨਿਕਲੇ ਤੁਹਾਡਾ ਮੀਟਿੰਗ ਦੇ ਵਿੱਚ ਕੋਈ ਹੱਲ ਨਹੀਂ ਨਿਕਲੇ ਆ ਬਾਕੀ ਸਾਡੀ ਇੱਕ ਡਿਮਾਂਡ ਪੱਕੀ ਆ ਦੇ ਸੀਐਲਸੀ ਦੇ ਜਿਹੜੇ ਬੰਦੇ ਰੱਖਣਾ ਚਾਹੁੰਦੇ ਆ ਸਾਡੀ ਬਾਲਮੀਕੀ ਸਮਾਜ ਦਾ ਜਾਂ ਰਮਜਾਦ ਸਮਾਜ ਦਾ ਜਾਂ ਦਲਿਤ ਸਮਾਜ ਦਾ ਇਸ ਤਾਨ ਕਰਨਾ ਚਾਹੁੰਦੇ ਆ ਸ਼ੁਰੂ ਤੋਂ ਇਹੀ ਆ ਜਾਂ ਪਾੜੋ ਤੇ